ਸਲਾਮ ਵਾਲੇਕੁਮ ਜੀ, ਸਵਾਗਤ ਕਰਦੇ ਹਾਂ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਸਾਰੇ ਤੰਦਰੁਸਤ ਠੀਕ ਹੋਵੋਗੇ। ਸੰਗਤ ਜੀ, ਅਕਸਰ ਅਸੀਂ ਦੇਖਦੇ ਹਾਂ ਕਿ ਵੀਰਵਾਰ ਵਾਲੇ ਦਿਨ ਪੀਰਾਂ ਦੇ ਦਰਾਂ ਤੇ, ਪੀਰਾਂ ਦੇ ਦਰਬਾਰਾਂ ਤੇ ਬਹੁਤ ਰੌਣਕਾਂ ਹੁੰਦੀਆਂ, ਦੀਵੇ ਲਾਏ ਜਾਂਦੇ ਨੇ, ਸੁੱਖਣਾ ਸੁੱਖੀਆਂ ਜਾਂਦੀਆਂ ਨੇ। ਪਰ ਤੁਸੀਂ ਕਦੇ ਸੋਚਿਆ ਕਿ ਵੀਰਵਾਰ ਵਾਲੇ ਦਿਨ ਪੀਰਾਂ ਦੀ ਇਬਾਦਤ ਜਾਂ ਉਹਨਾਂ ਦੀ ਮੰਨ ਮਨੌਤ ਦੇ ਵਿੱਚ ਇੰਨੀ ਮਹੱਤਤਾ ਕਿਉਂ ਆ, ਅਤੇ ਕਿਵੇਂ ਪੰਜਾਂ ਪੀਰਾਂ ਦੀ ਜਾਂ ਕੋਈ ਵੀ ਪੀਰਾਂ ਦੀ ਇੱਕ ਰੂਹਾਨੀ ਨਿਗਾਹ ਤੁਹਾਡੀ ਕਿਸਮਤ ਬਦਲ ਸਕਦੀ ਆ? ਅੱਜ ਇਹੀ ਸਾਰੀਆਂ ਗੱਲਾਂ ਬਾਤਾਂ ਵੀਡੀਓ ਦੇ ਵਿੱਚ ਖਾਸ ਹੋਣ ਵਾਲੀਆਂ ਆ, ਅੰਤ ਤੱਕ ਜ਼ਰੂਰ ਦੇਖਣਾ, ਬਣੇ ਰਹੋ ਵੀਡੀਓ ਦੇ ਨਾਲ। ਸੂਫੀਵਾਦ ਅਤੇ ਪੀਰਾਂ ਦੀ ਮਾਨਤਾ ਵਿੱਚ ਵੀਰਵਾਰ ਨੂੰ ਰਹਿਮਤ ਦਾ ਦਿਨ ਮੰਨਿਆ ਜਾਂਦਾ। ਕਿਹਾ ਜਾਂਦਾ ਕਿ ਜਿਵੇਂ ਦਿਨ ਪੀਰਾਂ ਦੀ ਰੂਹਾਨੀ ਸ਼ਕਤੀਆਂ ਆਪਣੇ ਸਿਖਰਾਂ 'ਤੇ ਹੁੰਦੀਆਂ ਨੇ ਅਤੇ ਵੀਰਵਾਰ ਨੂੰ ਆਪਣੇ ਦਰ 'ਤੇ ਆਈਆਂ ਸੰਗਤਾਂ ਦੀਆਂ, ਸਵਾਲੀਆਂ ਦੀਆਂ ਫਰਿਆਦਾਂ ਸੁਣਦੇ ਨੇ ਅਤੇ ਪੂਰੀਆਂ ਕਰਦੇ ਨੇ। ਜਦੋਂ ਅਸੀਂ ਵੀਰਵਾਰ ਨੂੰ ਚਿਰਾਗ ਬੱਤੀ ਜਾਂ ਧੂਪ ਬੱਤੀ ਕੋਈ ਉਹਨਾਂ ਦੇ ਨਾਂ ਦਾ ਕਰਦੇ ਹਾਂ, ਤਾਂ ਸਿਰਫ ਚਿਰਾਗ ਬੱਤੀ ਜਿਹੜੀ ਹੁੰਦੀ ਆ ਉਹ ਤੇਲ ਬੱਤੀ ਦਾ ਕੰਮ ਨਹੀਂ ਕਰਦੀ, ਬਲਕਿ ਉਹ ਤੁਹਾਡੇ ਅੰਦਰਲੇ ਹਨੇਰੇ ਨੂੰ, ਜੋ ਅੰਦਰ ਦਾ ਤੁਹਾਡਾ ਹਨੇਰਾ, ਉਹਨੂੰ ਦੂਰ ਕਰਦੀ ਆ। ਅਤੇ ਪੰਜਾਂ ਪੀਰਾਂ ਦਾ ਜਾਂ ਕੋਈ ਵੀ ਪੀਰਾਂ ਫਕੀਰਾਂ ਦਾ ਨਾਂ ਦਾ ਲਾਇਆ ਤੁਹਾਡਾ ਇੱਕ ਦੀਵਾ ਵੀ ਤੁਹਾਡੇ ਅੰਦਰ ਦੀ ਸਾਰੀ ਨਕਾਰਾਤਮਕ ਸ਼ਕਤੀਆਂ, ਜਿੰਨੀ ਵੀ ਨੈਗੇਟਿਵਿਟੀ ਊਰਜਾ ਆ, ਸਾਰੀ ਖਤਮ ਕਰ ਦਿੰਦੀ ਆ। ਹੌਲੀ ਹੌਲੀ ਇਹਨੂੰ ਇੱਕ ਸਮਾਂ ਜ਼ਰੂਰ ਲੱਗਦਾ ਹੁੰਦਾ, ਪਰ ਹੌਲੀ ਹੌਲੀ ਇਹ ਸਾਰਾ ਕੰਮ ਬਣ ਜਾਂਦਾ ਹੁੰਦਾ ਆ। ਤੁਹਾਡੇ ਅੰਦਰ ਇੱਕ ਲੌ ਲਾਈਟ ਦੀ ਆਉਣਾ ਲੌ ਲਾਈਟ ਆਉਣੀ ਸ਼ੁਰੂ ਹੋ ਜਾਂਦੀ ਆ ਅਤੇ ਨੈਗੇਟਿਵਿਟੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਆ। ਅਤੇ ਨਾਲ ਦੀ ਨਾਲ ਪੰਜਾਂ ਪੀਰਾਂ ਦੀਆਂ ਸ਼ਕਤੀਆਂ ਬਾਰੇ ਬਹੁਤ ਸਾਰੀਆਂ ਕਹਾਣੀਆਂ ਜੁੜੀਆਂ ਹੋਈਆਂ ਨੇ, ਬਹੁਤ ਕੁਛ ਬਹੁਤ ਆਪਾਂ ਨੂੰ ਸੁਣਨ ਨੂੰ ਮਿਲਦਾ ਹੈ ਨਾ ਪੀਰਾਂ ਫਕੀਰਾਂ ਦੀਆਂ ਗੱਲਾਂ ਬਾਤਾਂ। ਪਰ ਕਹਿੰਦੇ ਨੇ ਜੋ ਸੱਚੇ ਦਿਲੋਂ ਪੰਜਾਂ ਪੀਰਾਂ ਨੂੰ ਧਿਆਉਂਦਾ ਆ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੰਦੇ ਦੀ ਬਾਂਹ ਫੜਦੇ ਹੀ ਫੜਦੇ ਆ, ਆਪਣੇ ਭਗਤ ਦੀ ਬਾਂਹ ਫੜਦੇ ਹੀ ਫੜਦੇ ਨੇ। ਅਤੇ ਉਸੇ ਗੱਲਾਂ ਦੇ ਨਾਲ ਜੋ ਜ਼ਿਆਦਾ ਫੇਮਸ ਹੋ ਜਾਂਦਾ ਹੈ ਅਤੇ ਉਹ ਕਹਾਣੀਆਂ ਬਣ ਜਾਂਦੀਆਂ, ਪਰ ਜੋ ਸੱਚੀ ਨੀਤ ਨਾਲ ਧਿਆਉਂਦਾ ਉਹਨਾਂ ਦੀ ਬਾਂਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਫੜਦੇ ਹੀ ਫੜਦੇ ਨੇ। ਫਿਰ ਚਾਹੇ ਉਹ ਬਾਬਾ ਫਰੀਦ ਸ਼ੱਕਰਗੰਜ ਜੀ ਹੋਣ ਸਬਰ ਦੀ ਸਿੱਖਿਆ ਲਈ, ਜਾਂ ਖਵਾਜਾ ਪੀਰ ਜੀ ਹੋਣ ਪਾਣੀਆਂ ਦੀ ਰਹਿਮਤ ਦੇ ਲਈ, ਹੈ ਨਾ। ਇੱਦਾਂ ਦੇ ਸਾਰੇ ਪੀਰ ਆਪਣੇ ਆਪਣੇ ਕਰਮ ਦੇ ਹਿਸਾਬ ਨਾਲ ਕਿਸੇ ਨਾ ਕਿਸੇ ਤਰੀਕੇ ਭਗਤ ਦੀ, ਬੰਦੇ ਦੀ ਬਾਂਹ ਫੜ ਕੇ ਉਹਨੂੰ ਪਾਰ ਲਾਉਂਦੇ ਨੇ। ਅਤੇ ਪੰਜੇ ਪੀਰ ਆਪਣੇ ਆਪਣੇ ਤਰੀਕੇ ਦੇ ਨਾਲ ਅਤੇ ਜੋ ਵੀ ਭਗਤਾਂ ਦੀਆਂ ਮੁਸ਼ਕਿਲਾਂ ਹੁੰਦੀਆਂ ਆ, ਜੋ ਵੀ ਆਪਾਂ ਉੱਥੇ ਸਵਾਲ ਵਗੈਰਾ ਲੈ ਕੇ ਜਾਂਦੇ ਹਾਂ, ਤਾਂ ਉਹਨਾਂ ਦਾ ਸਾਰਾ ਹੱਲ Panj peer sarkar ਕਰਦੇ ਨੇ। ਪੰਜਾਂ ਪੀਰਾਂ ਦਾ ਰੁਤਬਾ ਬਹੁਤ ਵੱਡਾ ਆ। ਅਤੇ ਬਹੁਤ ਸਾਰੇ ਲੋਕਾਂ ਦੇ ਸੁਣਨ 'ਤੇ ਵੀ ਤੁਸੀਂ ਵੀ ਆਇਆ ਹੋਣਾ ਹੈ ਨਾ, ਬਹੁਤ ਲੋਕ ਗਵਾਹੀਆਂ ਵੀ ਭਰਦੇ ਹੁੰਦੇ ਆ ਅਤੇ ਆਪਣੇ ਸਿਆਣੇ ਲੋਕ ਕਹਿੰਦੇ ਵੀ ਹੁੰਦੇ ਨੇ ਵੀ ਜਿਵੇਂ ਜਿੱਥੇ ਦਵਾਈਆਂ ਕੰਮ ਨਹੀਂ ਨਾ ਕਰਦੀਆਂ, ਉੱਥੇ ਦੁਆਵਾਂ ਕੰਮ ਕਰਦੀਆਂ, ਪੰਜਾਂ ਪੀਰਾਂ ਦੀਆਂ ਦੁਆਵਾਂ ਕੰਮ ਕਰਦੀਆਂ।
ਬਸ ਸਿਰਫ ਲੋੜ ਕਿਹੜੀ ਚੀਜ਼ ਦੀ ਹੁੰਦੀ ਆ? ਸਿਦਕ ਦੀ, ਭਰੋਸੇ ਦੀ, ਹੈ ਨਾ। ਅਤੇ ਜਿਹਨੂੰ ਭਰੋਸਾ ਹੈਗਾ ਉਹਦੇ 'ਤੇ ਕੀਤੀ ਹੋਈ ਦੁਆ ਕੰਮ ਕਰ ਜਾਂਦੀ ਆ। ਜਿਹਨੂੰ ਭਰੋਸਾ ਹੈ ਨਹੀਂ ਗਾ, ਇੱਕ ਅੰਦਰੋਂ ਡੋਲਦਾ, ਮਨ ਡੋਲਦਾ ਆ, ਫਿਰ ਉਹਦੇ ਮਨੋਂ ਕੀਤੀ ਹੋਈ ਭਾਵੇਂ ਤਨੋਂ ਕੀਤੀ ਹੋਈ ਜਿਹੜੀ ਸੇਵਾ ਆ ਜਾਂ ਕੋਈ ਦੁਆ ਫਰਿਆਦ ਕੀਤੀ ਗਈ ਆ, ਕੋਈ ਸਵਾਲ ਕੀਤਾ ਗਿਆ ਜਾਂ ਕੋਈ ਸੁੱਖਣਾ ਸੁੱਖੀ ਗਈ ਆ, ਉਹ ਨਹੀਂ ਪੂਰਾ ਹੁੰਦਾ। ਇਹ ਸਾਰਾ ਕੰਮ ਸਿਦਕ ਦਾ ਆ, ਭਰੋਸੇ ਦਾ ਆ। ਹੁਣ ਜਿਵੇਂ ਲਾ ਲਓ ਜੇਕਰ ਤੁਹਾਡੇ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈ ਨਾ ਜਾਂ ਕੰਮਕਾਰ 'ਚ ਬਰਕਤ ਨਹੀਂ ਹੈਗੀ, ਅਤੇ ਹਰ ਵੀਰਵਾਰ ਪੰਜਾਂ ਪੀਰਾਂ ਦੇ ਨਾਮ ਦਾ ਭੋਗ ਪ੍ਰਸ਼ਾਦ ਲਾਉਣਾ ਸ਼ੁਰੂ ਕਰ ਦਿਓ, ਠੀਕ ਆ ਜੀ। ਉਹਨਾਂ ਦੇ ਨਾਮ ਦੀ ਚਿਰਾਗ ਬੱਤੀ ਕਰਨੀ ਸ਼ੁਰੂ ਕਰ ਦਿਓ। ਉਹਨਾਂ ਦੇ ਭੋਗ ਪ੍ਰਸ਼ਾਦ ਵੀ ਕੋਈ ਬਾਹਲੇ ਵੱਡੇ ਨਹੀਂ ਹੁੰਦੇ, ਤੁਸੀਂ ਪੀਲਾ ਪ੍ਰਸ਼ਾਦ ਕੋਈ ਵੀ ਲਿਆ ਕੇ ਵੰਡ ਸਕਦੇ ਹੋ ਜਾਂ ਘਰੇ ਤੁਸੀਂ ਚੌਲਾਂ ਦੀ ਨਿਆਜ਼ ਬਣਾ ਸਕਦੇ ਹੋ, ਵਿੱਚ ਮੇਵੇ ਪਾਣੇ ਪਾ ਲਓ, ਨਹੀਂ ਪਾਣੇ ਅਗਰ ਤੁਹਾਡੀ ਨਹੀਂ ਹੈਸੀਅਤ ਹੈਗੀ, ਬਹੁਤ ਗਰੀਬੀ ਵੀ ਆ, ਤਾਂ ਇੱਕ ਥੋੜ੍ਹੇ ਜਿਹੇ ਚੌਲ ਲੈ ਕੇ ਉਹਨੂੰ ਡਾਲਡੇ ਘੇ 'ਚ ਹੀ ਭਾਵੇਂ ਬਣਾ ਲਓ, ਦੇਸੀ ਨਹੀਂ ਆ, ਦੇਸੀ ਕਿਹੜਾ ਪਿਓਰ ਆਉਂਦੇ ਨੇ, ਠੀਕ ਆ। ਜਿਨ੍ਹਾਂ ਦੇ ਪਿਓਰ ਹੈਗਾ ਤਾਂ ਪਿਓਰ 'ਚ ਬਣਾ ਸਕਦਾ, ਅਤੇ ਜਿਨ੍ਹਾਂ 'ਚ ਗੁੰਜਾਇਸ਼ ਹੈਗੀ ਆ ਉਹ ਮੇਵੇ ਵਗੈਰਾ ਵਿੱਚ ਪਾ ਸਕਦੇ ਨੇ, ਜਿੰਨੀ ਮਰਜ਼ੀ ਵਧੀਆ ਨਿਆਜ਼ ਬਣਾ ਲਓ, ਠੀਕ ਆ ਜੀ। ਕਿਉਂਕਿ ਪੀਰ ਜਿਹੜੇ ਆ ਉਹ ਕਿਸੇ ਖਾਣ ਪੀਣ ਦੇ ਭੁੱਖੇ ਨਹੀਂ ਹੁੰਦੇ, ਉਹ ਸਿਰਫ ਤੁਹਾਡੇ ਪ੍ਰੇਮ ਦੇ ਭੁੱਖੇ ਹੁੰਦੇ ਆ, ਸਿਰਫ ਤੁਹਾਡੇ ਪਿਆਰ ਦੇ, ਤੁਹਾਡੇ ਵੱਲੋਂ ਦਿੱਤੀ ਗਈ ਇੱਕ ਰਿਸਪੈਕਟ ਦੇ, ਤੁਹਾਡੇ ਦਿਲ 'ਚ ਉਹਨਾਂ ਦੇ ਕੀ ਪਿਆਰ ਆ, ਤੁਸੀਂ ਦਿਲੋਂ ਉਹਨਾਂ ਨੂੰ ਕਿੱਦਾਂ ਯਾਦ ਕਰਦੇ ਹੋ, ਬਸ ਇਸ ਚੀਜ਼ ਦੇ ਭੁੱਖੇ ਹੁੰਦੇ ਆ, ਵਾਸ਼ਨਾ ਦੇ ਭੁੱਖੇ ਹੁੰਦੇ ਆ, ਖਾਣ ਪੀਣ ਦੇ ਭੁੱਖੇ ਨਹੀਂ ਹੁੰਦੇ ਪੀਰ, ਠੀਕ ਆ ਜੀ। ਅਤੇ ਜੇ ਕੁਛ ਵੀ ਨਹੀਂ ਹੁੰਦਾ ਤਾਂ ਬੰਦਾ ਸਿਰਫ ਇਕੱਲੇ ਪਤਾਸੇ ਨਾਲ ਹੀ ਮੱਥਾ ਟੇਕ ਸਕਦਾ ਆ, ਇਕੱਲੇ ਪਤਾਸੇ ਲੈ ਕੇ ਤੁਸੀਂ ਮੱਥਾ ਟੇਕ ਸਕਦੇ ਹੋ। ਇਹ ਆਪਣੀ ਆਪਣੀ ਤੁਹਾਡੀ ਸ਼ਰਧਾ ਆ, ਪਰ ਕਰਨਾ ਜ਼ਰੂਰ ਚਾਹੀਦਾ। ਪੰਜਾਂ ਪੀਰਾਂ ਦੀ ਮਾਨਤਾ ਕਰਕੇ ਦੇਖੋ, ਤੁਹਾਡਾ ਸਮਾਂ ਵਧੀਆ ਜਾਊਗਾ, ਆਉਣ ਵਾਲੇ ਸਮੇਂ ਤੁਹਾਡੇ ਖੁੱਲ੍ਹ ਜਾਣਗੇ, ਤੁਹਾਡੇ ਕੰਮਕਾਰ ਖੁੱਲ੍ਹ ਜਾਣਗੇ, ਘਰ ਦੇ ਵਿੱਚ ਬਰਕਤਾਂ ਹੋਣਗੀਆਂ, ਜੋ ਦੁੱਖ ਦਲਿੱਦਰ ਕਲੇਸ਼ ਨੇ ਸਭ ਦੂਰ ਹੋ ਜਾਣਗੇ। ਅਤੇ ਪੰਜਾਂ ਪੀਰਾਂ ਦੀ ਜਿਹੜੀ ਮਾਨਤਾ ਆ ਉਹ ਵੀਰਵਾਰ ਵਾਲੇ ਦਿਨ ਜਾਂ ਤਾਂ ਤੁਸੀਂ ਕਿਸੇ ਦਰਬਾਰ 'ਤੇ ਚੱਲ ਜਾਓ, ਅਗਰ ਤੁਹਾਡੇ ਨੇੜੇ ਤੇੜੇ ਕੋਈ ਪੰਜਾਂ ਪੀਰਾਂ ਦਾ ਦਰਬਾਰ ਹੈਗਾ, ਨਹੀਂ ਹੈਗਾ ਤਾਂ ਤੁਸੀਂ ਆਪਦੇ ਘਰੇ ਮਾਨਤਾ ਕਰਨੀ ਆ ਤਾਂ ਇੱਕ ਸਾਫ਼ ਸੁਥਰੀ ਇੱਕ ਕੋਨੇ ਦੇ ਵਿੱਚ ਜਗ੍ਹਾ ਹੋਵੇ ਤੁਹਾਡੇ, ਉੱਥੇ ਤੁਸੀਂ ਪੰਜਾਂ ਪੀਰਾਂ ਦੇ ਨਾਂ ਦਾ ਇੱਕ ਦੀਵਾ ਵੀ ਲਾ ਸਕਦੇ ਹੋ। ਵੈਸੇ ਤਾਂ ਪੰਜ ਹੀ ਲੱਗਦੇ ਨੇ, ਪੰਜ ਚਿਰਾਗ ਉਹਨਾਂ ਦੇ ਨਾਂ 'ਤੇ ਲਾਓ ਅਤੇ ਉਹਨਾਂ ਦਾ ਨਾਮ ਦਾ ਗੁਣਗਾਨ ਸਿਮਰਨ ਭਜਨ ਕਰਨਾ ਸ਼ੁਰੂ ਕਰ ਦਿਓ। ਹੌਲੀ ਹੌਲੀ ਦੇਖਦੇ ਜਾਇਓ ਕਿ ਤੁਹਾਡੇ ਸਾਰੇ ਰੁਕੇ ਹੋਏ ਕੰਮ ਬਣਨਗੇ, ਘਰ ਦੇ ਵਿੱਚ ਦੁੱਖ ਦਲਿੱਦਰ ਸਾਰਾ ਦੂਰ ਹੋਊਗਾ, ਘਰ ਦੇ ਵਿੱਚ ਖੁਸ਼ੀਆਂ ਖੇਲੀਆਂ ਆਉਣਗੀਆਂ, ਠੀਕ ਆ ਜੀ, ਅਤੇ ਸੁੱਖ ਸ਼ਾਂਤੀ ਵਰਤੂਗੀ। ਅਤੇ ਜਿਹੜੇ ਇਹ Panj peer sarkar ਨੇ ਜਾਂ ਪੰਜ ਪੀਰ ਨੇ, ਇਹ ਕਿਸੇ ਵੀ ਧਰਮ ਦੇ ਮੁਹਤਾਜ ਨਹੀਂ ਹੈਗੇ। ਇਹਨਾਂ ਨੂੰ ਹਰੇਕ ਧਰਮ ਦਾ ਬੰਦਾ ਪੂਜਦਾ ਆ, ਮੰਨਦਾ ਆ। ਇਹਨਾਂ ਦੇ ਜਿਹੜੇ ਦਰਬਾਰ ਨੇ ਕਿਸੇ ਧਰਮ ਦੇ ਅਧੀਨ ਨਹੀਂ ਆਉਂਦੇ ਹੈ, ਕਿਸੇ ਧਰਮ ਦੇ ਵਿੱਚ ਨਹੀਂ ਆਉਂਦੇ। ਇਹ ਇੱਕ ਲੋਕ ਭਲਾਈ ਵਾਲੇ ਲੋਕ ਫਕੀਰ ਨੇ, ਠੀਕ ਆ ਜੀ। ਸਾਰੇ ਲੋਕਾਂ ਦੇ ਸਰਬ ਸਾਂਝੇ ਨੇ ਇਹ।
ਇਹਨਾਂ ਦੇ ਦਰਬਾਰਾਂ ਦੇ ਵਿੱਚ ਕੋਈ ਜਾਤ ਪਾਤ, ਕੋਈ ਊਚ ਨੀਚ ਇੱਦਾਂ ਦਾ ਕੁਛ ਨਹੀਂ ਹੈਗਾ, ਕੋਈ ਧਰਮ ਨਿਰਪੱਖ ਕੁਛ ਨਹੀਂ ਹੈਗਾ, ਕੋਈ ਭੇਦਭਾਵ ਨਹੀਂ ਧਰਮਾਂ ਦਾ ਕੀਤਾ ਜਾਂਦਾ, ਜਾਤ ਪਾਤ ਦਾ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਜਿਹੜਾ ਮਰਜ਼ੀ ਬੰਦਾ ਜਾ ਕੇ ਆਪਣੀ ਸ਼ਰਧਾ ਦੇ ਅਨੁਸਾਰ ਇਹਨਾਂ ਨੂੰ ਮੰਨ ਸਕਦਾ, ਉੱਥੇ ਆਪਣਾ ਚੜ੍ਹਾਵਾ ਚੜ੍ਹਾ ਸਕਦਾ, ਆਪਣਾ ਕੋਈ ਸਵਾਲ ਆ ਪੀਰਾਂ ਲਈ ਕਰ ਸਕਦਾ ਆ, ਉਹਨਾਂ ਦੇ ਮੂਹਰੇ ਆਪਣਾ ਦੁੱਖ ਦਲਿੱਦਰ ਦੱਸ ਸਕਦਾ ਆ, ਠੀਕ ਆ। ਇਹ ਕਿਸੇ ਦੇ ਕੋਈ ਬੱਝੇ ਨਹੀਂ ਹੋਏ, ਕਿਸੇ ਜਾਤ ਧਰਮ ਦੇ ਕਿਸੇ ਦੇ ਵਿੱਚ ਨਹੀਂ ਬੱਝੇ ਹੋਏ। ਇਹਨਾਂ ਦੇ ਲਈ ਤਾਂ ਸਿਰਫ ਤੁਹਾਡੇ ਦਿਲ ਦੀ ਇੱਕ ਭਾਵਨਾ ਚਾਹੀਦੀ ਆ, ਤੁਹਾਡੀ ਮਨ ਦੀ ਸ਼ਰਧਾ ਚਾਹੀਦੀ ਆ, ਠੀਕ ਆ, ਤੁਹਾਡੇ ਵੱਲੋਂ ਇੱਕ ਦਿੱਤੀ ਹੋਈ ਰਿਸਪੈਕਟ ਚਾਹੀਦੀ ਆ। ਇਹ ਉਸੇ ਚੀਜ਼ ਦੇ ਭੁੱਖੇ ਹੁੰਦੇ ਆ। ਕੋਈ ਜ਼ਿਆਦਾ ਭੋਗ ਪ੍ਰਸ਼ਾਦਾਂ ਦੀ ਵੀ ਕੋਈ ਇਹਨਾਂ ਨੂੰ ਉਹ ਨਹੀਂ ਹੁੰਦੀ, ਲਾਲਚ ਨਹੀਂ ਹੁੰਦਾ, ਐ ਨਹੀਂ ਹੁੰਦਾ ਵੀ ਸਾਡਾ ਦੀਵਾ ਤੁਸੀਂ ਲਾਉਣਾ ਹੀ ਲਾਉਣਾ ਜਾਂ ਸਾਡੇ ਭੋਗ ਪ੍ਰਸ਼ਾਦ ਚੜ੍ਹਾਉਣੇ ਹੀ ਚੜ੍ਹਾਉਣੇ ਆ। ਬੰਦੇ ਦੀ ਕੀਤੀ ਹੋਈ ਸੱਚੇ ਦਿਲੋਂ ਸਲਾਮ ਵੀ ਇਹਨਾਂ ਦੇ ਅਗਰ ਕਬੂਲ ਕਰ ਲਈ ਤਾਂ ਬੰਦੇ ਦੀ ਜ਼ਿੰਦਗੀ ਬਦਲ ਜਾਂਦੀ ਆ। ਅਤੇ ਇਸੇ ਕਰਕੇ ਅਕਸਰ ਮੈਂ ਕਹਿੰਦਾ ਹੁੰਦਾ ਕਿ ਪੀਰਾਂ ਨੂੰ ਮੰਨਣਾ ਬਹੁਤ ਜ਼ਰੂਰੀ ਆ, ਔਰ ਪੰਜਾਂ ਪੀਰਾਂ ਦੀ ਪਾਵਰ ਤਾਂ ਸਭ ਤੋਂ ਵੱਡੀ ਆ, ਸੁਲਤਾਨੀ ਪੀਰ ਨੇ ਇਹ, ਠੀਕ ਆ ਜੀ। ਅਤੇ ਅਕਸਰ ਮੈਨੂੰ ਇੱਕ ਸਵਾਲ ਕਰ ਦਿੱਤਾ ਜਾਂਦਾ ਕਿ ਪੰਜਾਂ ਪੀਰਾਂ ਦੇ ਨਾਮ ਦੱਸੋ। ਪਤਾ ਕੀ ਗੱਲ ਆ, ਤੁਸੀਂ ਸਰਚ ਮਾਰੋਗੇ ਤਾਂ ਅਲੱਗ ਅਲੱਗ ਤਰ੍ਹਾਂ ਦੀਆਂ ਚੀਜ਼ਾਂ ਨਿਕਲਦੀ, ਜਿੰਨੀ ਵਾਰੀ ਸਰਚ ਮਾਰੋਗੇ ਉਨੀ ਵਾਰੀ ਅਲੱਗ ਅਲੱਗ ਨਿਕਲਣਗੇ। ਹੁਣ ਕਈਆਂ ਨੇ ਤਾਂ ਪੰਜ ਪੀਰ ਇੱਦਾਂ ਵੀ ਦੱਸੇ ਹੋਏ ਨੇ, ਜਿਵੇਂ ਖਵਾਜਾ ਖਿਜ਼ਰ ਜੀ ਪਾਣੀ ਵਾਲੇ ਦੇਵਤਾ ਜਿਹੜੇ ਨੇ, ਸਹੀ ਆ, ਸੈਯਦ ਜਲਾਲੁਦੀਨ ਬੁਖਾਰੀ ਜੀ, ਬਾਬਾ ਫਰੀਦ ਸ਼ੱਕਰਗੰਜ ਜੀ, ਸੂਫੀ ਸੰਤ ਜਿੰਦਾ ਪੀਰ ਘੋੜੇ ਵਾਲੇ, ਸ਼ੇਖ ਬਹਾਉਦੀਨ ਜ਼ਕਰੀਆ ਜੀ, ਠੀਕ ਆ ਜੀ, ਇਹ ਵੀ ਪੰਜ ਪੀਰ ਨੇ। ਇਹਨਾਂ ਦੇ ਵਿੱਚ ਥੋੜ੍ਹੇ ਚੇਂਜ ਵੀ ਹੋ ਜਾਂਦੇ ਨੇ ਅਤੇ ਇਹ ਵੀ ਪੰਜਾਂ ਪੀਰਾਂ ਦੇ ਨਾਂ ਨੇ। ਜਾਂ ਫਿਰ ਕਈ ਥਾਂ 'ਤੇ ਐਂ ਵੀ ਦੱਸ ਦਿੰਦੇ ਨੇ ਦੱਸਣ ਵਾਲੇ ਵੀ ਜਿਵੇਂ ਦਾਤਾ ਬਖਸ਼ ਜੀ, ਸ਼ੇਖ ਬਾਬਾ ਫਰੀਦ ਸ਼ੱਕਰਗੰਜ ਜੀ, ਬਹਾਉਦੀਨ ਜ਼ਕਰੀਆ ਜੀ, ਲਾਲ ਸ਼ਾਹਬਾਜ਼ ਕਲੰਦਰ, ਸੈਯਦ ਜਲਾਲੁਦੀਨ ਬੁਖਾਰੀ ਜੀ, ਹੈ ਨਾ। ਇੱਦਾਂ ਹਰੇਕ ਥਾਂ 'ਤੇ ਤੁਹਾਨੂੰ ਅਲੱਗ ਅਲੱਗ ਹੀ ਮਿਲਣਗੇ ਬਹੁਤ ਸਾਰੇ। ਅਗਰ ਤੁਸੀਂ ਗੁਰੂਆਂ ਕੋਲ ਵੀ ਆਪਣੇ ਕੋਲ ਜਾਂਦੇ ਆ ਤਾਂ ਜ਼ਿਆਦਾਤਰ ਅਲੱਗ ਅਲੱਗ ਹੀ ਦੱਸਣਗੇ। ਅਤੇ ਇਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ, ਹਰੇਕ ਤਰ੍ਹਾਂ ਦੇ ਏਰੀਏ ਦੇ ਹਿਸਾਬ ਨਾਲ ਅਲੱਗ ਅਲੱਗ ਇਹਨਾਂ ਦੀ ਮਾਨਤਾ ਹੁੰਦੀ ਹੈ, ਅਲੱਗ ਅਲੱਗ ਤਰ੍ਹਾਂ। ਜਿਵੇਂ ਸਾਡੇ ਗੱਦੀ ਜਿਹੜੇ ਆ ਪੰਜਾਂ ਪੀਰਾਂ ਦੀ ਚੱਲਦੀ ਆ, ਸਾਡੀ ਆਪਦੀ ਚੱਲਦੀ ਆ, ਅਤੇ ਸਾਡੇ ਪੀਰ ਹੋਰ ਨਾਂ ਨੇ ਉਹਨਾਂ ਦੇ, ਠੀਕ ਆ ਜੀ। ਅਤੇ ਇੱਦਾਂ ਫਰਕ ਹੁੰਦਾ ਆ। ਸੋ ਪੰਜ ਪੀਰ ਜਿਹੜੇ ਮਰਜ਼ੀ ਹੋਣ, ਅਗਰ ਤੁਸੀਂ ਪੰਜਾਂ ਪੀਰਾਂ ਨੂੰ ਯਾਨੀ ਪੰਜ ਸ਼ਕਤੀਆਂ ਨੂੰ ਇਕੱਠੀਆਂ ਨੂੰ ਮੰਨਦੇ ਹੋ ਤਾਂ ਤੁਹਾਡੇ ਲਾ ਲਓ ਹਿਸਾਬ ਕਿੰਨੀ ਪਾਵਰ ਵਾਲੀ ਗੱਲਬਾਤ ਹੋ ਜਾਂਦੀ ਹੈ, ਕਿੰਨੀ ਕਿਰਪਾ ਹੋਊਗੀ ਅਗਰ ਪੰਜ ਦੇ ਪੰਜੇ ਤੁਹਾਡੇ ਕਿਸੇ ਨਾ ਕਿਸੇ ਸਵਾਲ ਦਾ ਕੋਈ ਨਾ ਕੋਈ ਤਾਂ ਜਵਾਬ ਅਗਲਾ ਦਊਗਾ ਹੀ, ਤੁਹਾਡੀ ਕਿਸੇ ਨਾ ਕਿਸੇ ਰੁਕਾਵਟ ਦਾ ਕੋਈ ਨਾ ਕੋਈ ਹੱਲ ਕੋਈ ਨਾ ਕੋਈ ਪੀਰ ਤਾਂ ਕਰੂਗਾ ਹੀ, ਠੀਕ ਆ ਜੀ। ਸੋ ਇਸ ਕਰਕੇ ਹੁੰਦਾ ਕਿ ਪੰਜਾਂ ਪੀਰਾਂ ਨੂੰ ਮੰਨਣਾ ਬਹੁਤ ਜ਼ਰੂਰੀ ਆ। ਮੰਨ ਕੇ ਦੇਖੋ, ਨਜ਼ਾਰੇ ਵੱਝੇ ਜਾਣਗੇ ਜ਼ਿੰਦਗੀ 'ਚ, ਤੁਹਾਡੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਸੋ ਅਖੀਰ ਵਿੱਚ ਆਪਾਂ ਇਹੀ ਕਵਾਂਗੇ, ਜੇਕਰ ਤੁਹਾਨੂੰ ਪੀਰਾਂ ਦੇ ਨਾਲ ਪਿਆਰ ਆ, ਕੋਈ ਉਹਨਾਂ ਦੀ ਤੁਸੀਂ ਰਿਸਪੈਕਟ ਕਰਦੇ, ਦਿਲੋਂ ਪਿਆਰ ਕਰਦੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ। ਅਗਰ ਤੁਹਾਡੇ ਕੋਈ ਇੱਦਾਂ ਦੀ ਪੀਰਾਂ ਦੀ ਤੁਹਾਡੇ ਨਾਲ ਕਰਾਮਾਤ ਹੋਈ ਆ, ਤੁਹਾਡੇ 'ਤੇ ਉਹਨਾਂ ਦੀ ਕੋਈ ਕਿਰਪਾ ਹੋਈ ਆ, ਤਾਂ ਉਹ ਵੀ ਕਮੈਂਟ ਦੇ ਵਿੱਚ ਲਿਖ ਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਹੋਰ ਲੋਕਾਂ ਨੂੰ ਵੀ ਯਕੀਨ ਜੁੜੇ। ਠੀਕ ਆ ਜੀ, ਜਿਹੜੇ ਜਿਹੜੇ ਪੀਰਾਂ ਨੂੰ ਮੰਨਣ ਵਾਲੇ ਅਤੇ ਜਿਹੜੇ ਪੀਰਾਂ ਨੂੰ ਤੁਹਾਡੇ ਆਲੇ ਦੁਆਲੇ ਮੰਨਣ ਵਾਲੇ ਲੋਕ ਆ, ਉਹਨਾਂ ਤੱਕ ਇੱਦਾਂ ਦੀਆਂ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਠੀਕ ਆ ਜੀ, ਤਾਂ ਜੋ ਉਹ ਵੀ ਆਪਣੇ ਕਮੈਂਟ ਵਗੈਰਾ ਦੱਸ ਸਕਣ, ਆਪਣੇ ਸੁਝਾਅ ਦੱਸ ਸਕਣ, ਅਤੇ ਤਾਂ ਕਿ ਜਿਹੜੀ ਹੋਰ ਦੁਨੀਆ ਜਿਹੜੀ ਇਹ ਸੋਚਦੀ ਆ ਇਹ ਪੀਰ ਕੁਛ ਨਹੀਂ ਕਰ ਸਕਦੇ, ਕਮੈਂਟ ਤੁਹਾਡੇ ਪੜ੍ਹ ਕੇ ਇਹ ਪਤਾ ਲੱਗੇ ਹਾਂ ਵੀ ਪੀਰਾਂ ਦੇ ਆਹ ਆਹ ਲੋਕਾਂ 'ਤੇ ਕਿਰਪਾ ਹੋਈ ਆ। ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਆ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਆਪ ਸਭ ਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦੇ ਰਹਿਣ। ਠੀਕ ਆ ਜੀ, ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਬੈਲ ਆਈਕਨ ਦੱਬ ਕੇ ਰੱਖੋ। ਠੀਕ ਆ, ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ। ਅਗਰ ਕੋਈ ਗਲਤੀ ਹੋ ਗਈ ਹੈ ਤਾਂ ਜ਼ਰੂਰ ਉਹਨੂੰ ਮਾਫ ਕਰਨਾ।